Verka ਤੇ Mother Dairy ਤੋਂ ਬਾਅਦ ਹੁਣ Amul ਨੇ ਵੀ ਦੋ ਰੁਪਏ ਪ੍ਰਤੀ ਲੀਟਰ ਦੁੱਧ ਦੀ ਕੀਮਤ ਵਧਾ ਦਿੱਤੀ ਹੈ। Amul ਡੇਅਰੀ ਨੇ ਆਪਣੇ ਦੁੱਧ ਉਤਪਾਦਾਂ ਦੀਆਂ ਕੀਮਤਾਂ ਵਧਾ ਦਿੱਤੀਆਂ ਨੇ। Amul ਨੇ ਪ੍ਰਤੀ ਲੀਟਰ ਦੋ ਰੁਪਏ ਦੇ ਵਾਧੇ ਦਾ ਐਲਾਨ ਕੀਤਾ ਹੈ। ਇਹ ਵਧੀਆਂ ਹੋਈਆਂ ਕੀਮਤਾਂ ਅੱਜ ਸਵੇਰ ਤੋਂ ਲਾਗੂ ਹੋ ਰਹੀਆਂ ਹਨ। ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧਾ Amul ਦੇ ਵੱਖ-ਵੱਖ ਦੁੱਧ ਪੈਕੇਜਸ ਤੇ ਲਾਗੂ ਹੋਵੇਗਾ। ਇਸ ਤੋਂ ਪਹਿਲਾਂ ਬੀਤੇ ਦਿਨ ਹੀ Mother Dairy ਨੇ ਵੀ ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧੇ ਦਾ ਐਲਾਨ ਕੀਤਾ ਸੀ। ਖੇੜਾ ਜ਼ਿਲ੍ਹਾ ਸਹਿਕਾਰੀ ਦੁੱਧ ਉਤਪਾਦਕ ਯੂਨੀਅਨ ਲਿਮਟਿਡ ਆਨੰਦ ਵੱਲੋਂ ਜਾਰੀ ਜਾਣਕਾਰੀ ਅਨੁਸਾਰ Amul ਸਟੈਂਡਰਡ ਦੁੱਧ ਦੀ ਕੀਮਤ ਪੰਜ ਸੌ ਮਿਲੀਲੀਟਰ ਪੈਕ ਦੀ ਕੀਮਤ ਤੀਹ ਰੁਪਏ ਤੋਂ ਵੱਧ ਕੇ ਇਕੱਤੀ ਰੁਪਏ ਕਰ ਦਿੱਤੀ ਗਈ ਹੈ। Amul ਬਫਰਡ ਮਿਲਕ ਛੱਤੀ ਤੋਂ ਸੈਂਤੀ ਅਤੇ Amul ਗੋਲਡ ਮਿਲਕ ਤੇਤੀ ਤੋਂ ਚੌਂਤੀ ਰੁਪਏ ਪ੍ਰਤੀ ਪੰਜ ਸੌ ਮਿਲੀਲੀਟਰ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਇੱਕ ਲੀਟਰ Amul ਗੋਲਡ ਦੁੱਧ ਪੈਂਹਠ ਤੋਂ ਛਿਆਹਠ, Amul ਦੀ ਸਪੈਸ਼ਲ ਇਕੱਤੀ ਰੁਪਏ ਤੋਂ ਤੇਤੀ ਰੁਪਏ ਅਤੇ Amul ਟੋਨਡ ਦੁੱਧ ਸਤਾਈ ਤੋਂ ਅਠਾਈ ਪ੍ਰਤੀ ਪੰਜ ਸੌ ਮਿਲੀਲੀਟਰ ਵਿੱਚ ਉਪਲਬਧ ਹੈ। Amul ਪੈਂਹਠ ਰੁਪਏ ਦੁੱਧ ਦੀ ਕੀਮਤ ਚੌਵੀ ਰੁਪਏ ਤੋਂ ਵਧਾ ਕੇ ਪੱਚੀ ਰੁਪਏ ਕਰ ਦਿੱਤੀ ਗਈ ਹੈ। ਨਵੀਆਂ ਕੀਮਤਾਂ ਅੱਜ ਖਪਤਕਾਰਾਂ ਦੁਆਰਾ ਸਵੇਰ ਦੀ ਡਿਲੀਵਰੀ ਤੋਂ ਲਾਗੂ ਹੋ ਚੁੱਕੀਆਂ ਨੇ। ਇਸ ਕੀਮਤ ਵਾਧੇ ਦਾ ਕਾਰਨ ਦੁੱਧ ਦੀ ਕੀਮਤ ਦੇ ਵਿੱਚ ਵਾਧਾ ਅਤੇ ਹੋਰ ਖਰਚੇ ਦੱਸੇ ਗਏ ਹਨ। Amul ਤੋਂ ਪਹਿਲਾਂ Mother Dairy ਨੇ ਸਾਰੀਆਂ ਸ਼੍ਰੇਣੀਆਂ ਦੇ ਵਿੱਚ ਕੀਮਤਾਂ ਦੇ ਵਿੱਚ ਦੋ ਰੁਪਏ ਪ੍ਰਤੀ ਲੀਟਰ ਤੱਕ ਦਾ ਵਾਧਾ ਕੀਤਾ ਸੀ। Mother Dairy ਦੇ ਬੁਲਾਰੇ ਨੇ ਜਾਣਕਾਰੀ ਦਿੱਤੀ ਸੀ ਕਿ ਨਵੀਆਂ ਕੀਮਤਾਂ ਤੀਹ ਅਪ੍ਰੈਲ ਤੋਂ ਲਾਗੂ ਹੋਣਗੀਆਂ। ਕੀਮਤਾਂ ਦੇ ਵਿੱਚ ਵਾਧੇ ਬਾਰੇ ਕੰਪਨੀ ਨੇ ਕਿਹਾ ਸੀ ਕਿ ਵਧੀਆਂ ਕੀਮਤਾਂ ਕਾਰਨ ਦੁੱਧ ਦੀਆਂ ਕੀਮਤਾਂ ਵਧਾਈਆਂ ਜਾ ਰਹੀਆਂ ਹਨ। ਬਿਆਨ ਦੇ ਵਿੱਚ ਕਿਹਾ ਗਿਆ ਕਿ ਦੁੱਧ ਦੀ ਸਪਲਾਈ ਨੂੰ ਯਕੀਨੀ ਬਣਾਉਣ ਦੇ ਨਾਲ-ਨਾਲ Mother Dairy ਕਿਸਾਨਾਂ ਨੂੰ ਉਚਿਤ ਕੀਮਤ ਦੇਣ ਤੇ ਵੀ ਪੂਰਾ ਜ਼ੋਰ ਦੇ ਰਹੀ ਹੈ। ਅੱਜ ਦਾ ਵਾਧਾ ਲਾਗਤਾਂ ਦੇ ਵਿੱਚ ਵਾਧੇ ਦਾ ਹਿੱਸਾ ਹੈ।